ਝੋਟਿਆਂ ਵਾਲਾ ਹਿਸਾਬ ਕਿਤਾਬ ਵੀ ਆ। ਇੰਨੀ ਪਾਵਰ ਮੈਂ ਤਾਂ ਕਹਿੰਦਾ ਆਪਣੇ ਜ਼ਿਮੀਂਦਾਰਾਂ ਨੂੰ ਹੱਲੇ ਕਿਤੇ ਨਹੀਂ ਲੋੜ ਹਨਾ, ਕਿਉਂਕਿ ਸੱਤਰ ਪਾਵਰ ਇੱਕ ਹਿਸਾਬ ਦੀ ਹੋ ਗਈ।
ਨਹੀਂ, ਇੰਨੀ ਨਹੀਂ।
ਐਡਾ ਇੰਪਲੀਮੈਂਟ ਚਲੋ ਹੋਣਗੇ ਵੀਰਾਂ ਕੋਲੇ, ਵੱਡੇ ਜ਼ਿਮੀਂਦਾਰ ਵੀ ਆਪਣੇ ਹੈਗੇ ਬਾਬੇ ਦੀ ਮਿਹਰ ਨਾਲ, ਵਾਹਿਗੁਰੂ ਹਨਾ ਸਾਰਿਆਂ ਦੇ ਸਿਸਟਮ, ਪਰ ਮੇਰੇ ਹਿਸਾਬ ਨਾਲ ਇੰਨੀ ਪੀਟੀਓ ਹਲੇ ਬਸ ਉਹਦੇ ਵਾਸਤੇ ਜ਼ਰੂਰ ਆ, ਗੱਠਾਂ ਗੁੱਠਾਂ ਵਾਲੀ ਮਸ਼ੀਨ ਵਾਸਤੇ ਹਨਾ, ਹੋਰ ਤਾਂ ਕਿੱਥੇ।
ਹੂੰ, ਗੱਠਾਂ ਵਾਲੀ ਮਸ਼ੀਨ ਜਾਂ ਚਾਰ ਵਾਲੀ।
ਹਾਂ, ਜਾਂ ਚਾਰ ਵਾਲੀ ਉਹਦੇ ਤੇ ਲੋਡ ਪੈਣੀ। ਤੇ ਡੈਕਸ਼ਨਾਂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ, ਡੈਕਸ਼ਨ ਵਾਲਾ ਤਾਂ ਐਤਕੀ ਕੋਡ ਹੀ ਕੱਢ ਦਿੱਤਾ ਇਹਨਾਂ ਨੇ, ਕਿਉਂਕਿ ਛੱਤੀ ਤੀਹ ਦੀਆਂ ਡੈਕਸ਼ਨਾਂ ਪੁਰਾਣੇ ਤੋਂ ਪੁਰਾਣਾ ਟਰੈਕਟਰ ਆਪਾਂ ਦੇਖ ਲਈਏ ਤੇ ਉਹ ਅੱਜ ਤੱਕ ਕਾਮਯਾਬ ਆ, ਉਹਨਾਂ ਨੂੰ ਅੱਜ ਤੱਕ ਨਹੀਂ ਕੁਛ ਹੋਇਆ। ਕਿੰਨੇ ਕਿੰਨੇ ਪੁਰਾਣੇ ਟਰੈਕਟਰ ਆਪਾਂ ਦੇਖਦੇ ਹੁੰਦੇ ਆ ਤੇ ਬਾਬੇ ਦੀ ਮਿਹਰ ਨਾਲ ਉਹ ਟੱਲੀ ਆ ਕੰਮ ਉਹਨਾਂ ਦਾ। ਤੇ ਇਹ ਤਾਂ ਕਰਮ ਵਾਲਾ ਇਹਦੇ ਅੰਦਰ ਜਿੱਦੇ ਕਿਤੇ ਕਿਸੇ ਟਰੈਕਟਰ ਵੈਸੇ ਤਾਂ ਕਦੀ ਛੇਤੀ ਕੀਤਿਆਂ ਖੁੱਲੇ ਨਹੀਂ, ਜੇ ਕੋਈ ਆਇਆ ਨਾ ਪੀਸ ਜਿੱਦੇ ਮੈਂ ਇੱਥੇ ਆਇਆ ਹੋਇਆ ਤੁਹਾਨੂੰ ਦਿਖਾਊਂਗਾ, ਬਾਹਲਾ ਤਕੜਾ ਸਿਸਟਮ ਆ ਅੰਦਰ ਗਰਾਰੀਆਂ ਦਾ। ਭਾਵੇਂ ਨਾ ਉੱਤੋਂ ਘਣ ਲੈ ਕੇ ਥੋੜੇ ਨਾ ਮਾਰੀ ਜਾਓ, ਇਹ ਨਹੀਂ ਹੈਗਾ ਵੀ ਗਰਾਰੀ ਦੇ ਦੰਦੇ ਨੂੰ ਕੋਈ ਨੁਕਸਾਨ ਹੋ ਜਾਊ। ਮੈਂ ਆਪਦੀਆਂ ਅੱਖਾਂ ਨਾਲ ਪ੍ਰੈਕਟੀਕਲ ਕੀਤਾ, ਕੋਈ ਝੂਠ ਮਾਰਨ ਵਾਲੀ ਗੱਲ ਨਹੀਂ ਹੈਗੀ। ਤੇ ਰਾਜੇ ਮੇਰਾ ਵੀਰ ਲਿਫਟ ਦੀਆਂ ਸੈਟਿੰਗਾਂ ਤੂੰ ਦੱਸ ਦੇ, ਕਿਉਂਕਿ ਤੂੰ ਪ੍ਰੈਕਟੀਕਲ ਚਲਾਉਣਾ। ਇਹਨੂੰ ਇਹ ਦੱਸ ਵੀ ਇਹ ਜਦੋਂ ਹਲਾਂ ਤੇ ਚਲਾਉਣਾ ਉਦੋਂ ਇਹਨੂੰ ਕਿੱਥੇ ਰੱਖਣਾ?
ਉਦੋਂ ਉੱਪਰ ਗੁੱਲੀ ਉੱਪਰ ਪਾਉਣੀ ਆ, ਆਹ ਕੱਢਣੀ ਆ।
ਓਕੇ, ਮਤਲਬ ਇਹਨੂੰ ਕੱਢਣ ਦਾ ਮਤਲਬ ਕੀ ਹੁੰਦਾ? ਆਹ ਪੱਤੀ ਤਾਂ ਕਰ ਦੇਣੀ।
ਹਾਂ, ਜਿਵੇਂ ਨਾ ਨਾ ਉੱਪਰ ਆਉਣ, ਇੱਥੇ ਸੈਂਸਿੰਗ ਕਰਨੀ ਹੈ।
ਹਾਂ ਇਹ ਅੱਛਾ,
ਤੇ ਜੇ ਆਪਾਂ ਇਧਰੋਂ ਥੱਲੇ ਪਾ ਦੀ ਗੁੱਲੀ, ਫਿਰ ਵੀ ਨਹੀਂ ਸੈਂਸਿੰਗ ਕਰਨੀ ਲਿਫਟ ਨੇ।
ਥੱਲੇ ਨਹੀਂ ਕਰਨੀ।
ਹਾਂ, ਆਹ ਉੱਪਰ ਪਾ ਕੇ ਇਧਰੋਂ ਆਹ ਲੌਕ ਲੱਗ ਜਾਂਦਾ ਇਹਦਾ ਇੱਥੋਂ, ਆਹ ਡਾਗਾ ਨੂੰ ਕਰਕੇ।
ਨਹੀਂ ਨਹੀਂ ਮੈਂ ਸਮਝਿਆ ਨਹੀਂ ਇਹਨਾਂ ਨੂੰ, ਇੱਧਰ ਦੀ ਹੈਗਾ। ਇੱਧਰ ਦੇਖ, ਹੁਣ ਮੈਂ ਹਲ ਚਲਾਉਣ ਲੱਗਾ, ਇੱਥੇ ਮੈਂ ਪਾ ਲਿਆ ਇਹਨੂੰ ਗੁੱਲੀ ਨੂੰ, ਤੇ ਆਹ ਚੀਜ਼ ਦਾ ਇਹਦਾ ਕੀ ਮਤਲਬ?
ਹਾਂ, ਇੱਥੇ ਪਾਉਣਾ।
ਇਹਨੂੰ ਇਹ
ਇਹ ਜੇ ਇੱਥੇ ਵਿੱਚ ਇਹਦੇ ਅੜ ਅੜ ਗਈ ਗੁੱਲੀ ਆਹ, ਫਿਰ ਸੈਂਸਿੰਗ ਨਹੀਂ ਕਰਨੀ ਜੀ।
ਹੂੰ ਅੱਛਾ, ਇਹਨੂੰ ਇਦਾਂ ਨੱਪ ਕੇ, ਅੱਛਾ ਇੱਧਰੋਂ ਇਹ ਉੱਪਰ ਹੋ ਜਾਂਦੀ ਆਵੇ, ਤੇ ਇਹਨੂੰ ਇੱਧਰੋਂ ਨੱਪ ਕੇ ਇਦਾਂ ਕਰ ਦੇਣਾ, ਆਹ ਲੌਕ ਲੱਗ ਗਿਆ।
ਹਾਂ ਹਾਂ, ਉੱਪਰ ਹੋ ਜਾਂਦੀ ਹੈ। ਆਹ ਲੌਕ ਲੱਗ ਜਾਂਦਾ। ਹਾਂ, ਉੱਦਾਂ ਨਹੀਂ, ਜਿਵੇਂ ਆਪਾਂ ਹਲ ਵਾਹੁੰਦੇ ਹੁੰਦੇ ਆ ਕਈ ਵਾਰ, ਆਹ ਚੀਜ਼ ਪਿੱਛੇ ਨੂੰ ਹਟ ਜਾਂਦੀ ਨਾ, ਨਾ ਲੌਕ ਲੱਗਾ ਹੋਵੇ ਫਿਰ ਵਿੱਚ ਵੜ ਜਾਂਦਾ, ਸੈਂਸਿੰਗ ਕਰਨੋਂ ਹਟ ਜਾਂਦੇ ਹਲ।
ਹੂੰ ਓਕੇ। ਯਾਰ ਰਾਜੇ ਤੈਨੂੰ ਕਿੰਨਾ ਟਾਈਮ ਹੋ ਗਿਆ ਹਾਲੈਂਡ ਚਲਾਉਂਦਿਆਂ ਨੂੰ? ਕਈ ਵੀਰ ਇਹਦੇ ਤੋਂ ਦਿੱਕਤ ਮੰਨਦੇ ਆ ਵੀ ਪਟਾ ਟੁੱਟਦਾ ਟੁੱਟਦਾ ਆ ਇਹ ਅੱਜ ਤੱਕ ਤੇਰਾ?
ਨਹੀਂ, ਉਹ ਆਪਣੀ ਗਲਤੀ ਤੋਂ ਟੁੱਟੇਗਾ। ਜਦੋਂ ਆਪਾਂ ਆਹ ਲੌਕ, ਜਿਵੇਂ ਆਪਾਂ ਸੁਪਰ ਸੀਡਰ ਪਾਉਣੇ ਆ, ਸੁਪਰ ਸੀਡਰ ਤੇ ਆਹ ਲੌਕ ਵਿੱਚ ਹੋਣਾ ਚਾਹੀਦਾ
ਹੂੰ ਹਾਂ ਹਾਂ ਅੱਛਾ ਹਾਂ,
ਤੇ ਆਹ ਆਪਾਂ ਥੱਲੇ ਪਾਉਣੀ ਆ।
ਇਹ ਥੱਲੇ ਜੇ ਉੱਤੇ ਪੈ ਗਈ ਇਹ ਲੋਕ ਨਾ ਐ ਹੋਇਆ।
ਹਾਂ, ਛੇਤੀ ਕਰਿਆ ਉੱਤੇ ਪਾਇਆ ਹੁੰਦਾ ਕੁਝ ਨਹੀਂਗਾ, ਪਰ ਜਦੋਂ ਝਟਕਾ ਵੱਜਦਾ ਉਦੋਂ ਪੜੇ ਨੂੰ ਕੁਝ ਨਾ ਕੁਝ ਹੁੰਦਾ, ਪਰ ਛੇਤੀ ਕਰਿਆ ਕੁਝ ਨਹੀਂ ਹੁੰਦਾਗਾ।
ਹੂੰ ਤੇਰੇ ਨਾਲ ਕਦੇ ਇਦਾਂ ਦਾ ਚਾਂਸ ਬਣਿਆ?
ਪਰ ਆਪਾਂ ਨੂੰ ਨਹੀਂ, ਆਪਣੇ ਨਾਲ ਅੱਜ ਤੱਕ ਵੀ ਯਾਰ ਵੈਸੇ ਵੀ ਆਪਾਂ ਨੂੰ ਇੰਨਾ ਹੁਣ ਜ਼ਿਮੀਂਦਾਰ ਆਪਾਂ ਨੂੰ ਆਪ ਹੀ ਚਾਹੀਦਾ, ਹਲ ਥਾਲਾਂ ਦਾ ਆਪਾਂ ਨੂੰ ਪਤਾ ਸੈਂਸਿੰਗ ਚਾਹੀਦੀ ਆ।
ਹੂੰ
ਸੁਪਰ ਸੀਡਰ ਤੇ ਸੈਂਸਿੰਗ ਦੀ ਲੋੜ ਨਹੀਂ ਗੀ ਨਾ, ਰੂਟਾਵੇਟਰ ਤੇ ਉਦੋਂ ਥੱਲੇ ਪਾਓ ਗੁੱਲੀ ਆਪ।
ਹੂੰ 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 ਰੱਖਣਾ ਹੀ ਪੈਣਾ।
ਇੰਨਾ ਕੁ ਧਿਆਨ ਆਪਾਂ ਨੂੰ ਰੱਖਣਾ ਹੀ ਪੈਣਾ।
ਇੱਕ ਇਹਦਾ ਆ ਜਾਂਦਾ ਕੰਟਰੋਲਰ ਵਾਲਾ,
ਯਾਰ ਇਹ ਵੀ ਇਹਦੇ ਇਹਦੇ ਲਿਫਟ ਦੀਆਂ ਸੈਟਿੰਗਾਂ ਬਾਹਲੀਆਂ, ਇਹਦਾ ਕੀ ਮਤਲਬ ਹੁੰਦਾ ਜਿਹਨੂੰ ਆਪਾਂ ਕੱਸ ਦਿੱਤਾ ਐ ਕੱਸੀ ਗਏ?
ਇਹ ਆਪਣਾ ਉਹ ਦੂਜਾ ਬਟਨ ਨਹੀਂ ਆ ਜਿਹੜਾ ਇਹਦੇ ਵਾਲਾ।
ਹਾਂ, ਅੱਛਾ, ਉਹ ਜਿਹੜਾ ਲਿਫਟ ਦੇ ਉੱਪਰ ਆ ਗਿਆ।
ਹਾਂ, ਆ ਜਿਹੜਾ ਆਹ ਹੁਣ ਇੱਧਰ ਕੱਢੇ ਨਹੀਂ ਸੱਚ ਆ, ਇੱਥੋਂ ਸੈਟਿੰਗ ਹੋ ਜਾਂਦੀ ਜਿੰਨੀ ਕੁ ਆਪਾਂ ਲਿਫਟ ਚੱਕਣੀ ਆ, ਇਹਨੂੰ ਕੱਸ ਲਓ ਆਪਦਾ।
ਹਾਂ ਹਾਂ ਹਾਂ, ਓਕੇ।
ਉਹ ਫਿਰ ਲਿਫਟ ਜੇ ਇੱਥੋਂ ਤੱਕ ਚੱਕਣੀ ਆ, ਇੱਥੋਂ ਤੱਕ ਚੱਕੇਗਾ। ਜਦੋਂ ਆਪਾਂ ਇਹਨੂੰ ਖੋਲ੍ਹਤਾ ਉਦੋਂ ਲਿਫਟ ਚੱਕਣੀ ਆ, ਜਦੋਂ ਥੱਲੇ ਸੱਟਣਾ ਇਹਨੂੰ ਸੱਟ ਦੋ, ਫਿਰ ਲਿਫਟ ਡਾਊਨ।
ਹਾਂ,
ਹੁਣ ਸੁ
ਕਹਿਣ ਦਾ ਮਤਲਬ ਲਿਫਟ ਪਾਰਟਿਕੂਲਰ ਦੋ ਜਗ੍ਹਾ ਤੇ ਬੰਨੀ ਜਾਏਗੀ, ਤਾਂ ਤੇ ਥੱਲੇ।
ਹਾਂ, ਹੁਣ ਡਰਾਈਵਰ ਨੂੰ ਮੈਂ ਸੁਪਰ ਸੀਡਰ ਫੜਾਉਣਾ ਨਾ, ਇੱਥੋਂ ਸੈਟਿੰਗ ਕਰ ਲੈਣਾ ਜਿੰਨੀ ਕੁ ਚੱਕਣੀ ਹੈ ਜਦੋਂ ਆਪਾਂ ਪੈਲੀ ਦੇ ਵਾਹਣ ਦੇ ਵਿੱਚ ਚਲਾਉਣੇ ਆ, ਕਿਉਂ ਚੱਕ ਕੇ ਨਾਲ ਹੀ ਰੱਖਣਾ ਹੁੰਦਾ।
ਹੂੰ ਹਾਂ
ਡਰਾਈਵਰ ਨੂੰ ਕੁਛ ਨਹੀਂ, ਇਹਨੂੰ ਜ਼ਿਆਦਾ ਦੱਸਿਆ ਨਹੀਂ ਨਾ, ਡਰਾਈਵਰ ਇੰਨੀ ਸਮਝਦੇ ਗੱਲ ਨੂੰ।
ਹੂੰ ਹੂੰ
ਉਹਨੂੰ ਬਸ ਆਹੀ ਲੋਕ ਦੱਸਿਆ ਆ, ਇੱਥੋਂ ਹੀ ਲਿਫਟ ਚੱਕਣੀ, ਇੱਥੇ ਰੱਖਣੀ ਹੈ।
ਇਹ ਤਾਂ ਕੰਮ ਸੌਖਾ ਯਾਰ ਫਿਰ ਹਨਾ।
ਕਿਉਂਕਿ ਜਦੋਂ ਆਪਾਂ ਸੁਪਰ ਸੀਡਰ ਤੇ ਲਿਫਟ ਜਦੋਂ ਜ਼ਿਆਦਾ ਚੱਕ ਦਈਏ, ਉਦੋਂ ਕ੍ਰੋਸ ਟੁੱਟਣ ਦਾ ਡਰ ਹੁੰਦਾ।
ਹੂੰ ਹੂੰ ਕਿਉਂਕਿ ਉਹ ਕ੍ਰਾਸ ਜਦੋਂ ਘੁੰਮਦਾ ਉਦੋਂ ਪੰਗਾ ਤਾਂ ਹੈ ਹੀ ਆ ਹਨਾ।
ਹਾਂ।
ਬਾਕੀ ਇਹਦੇ ਛਤਰੀ ਦੀਆਂ ਤਾਰੀਫਾਂ ਤਾਂ ਮੈਂ ਪਤਾ ਨਹੀਂ ਕਿੰਨੀਆਂ ਵੀਡੀਓ ਤੇ ਕਰ ਚੁੱਕਾ, ਉਹ ਤੁਸੀਂ ਪੁਰਾਣੀਆਂ ਵੀਡੀਓ ਤੇ ਵੀ ਵੇਖ ਲਿਓ, ਇਹਦੇ ਵੀ ਦੇਖ ਲਓ। ਇਹਦੇ ਆਹੀ ਖਾਸੀਅਤ ਆ ਵੀ ਮਗਰਾਟਾਂ ਤੋਂ ਥੱਲੇ ਇਹਦਾ ਬੇਸ ਬਣਿਆ ਹੋਇਆ। ਟਰੈਕਟਰ ਜਿੰਨਾ ਮਰਜ਼ੀ ਚੱਕ ਲਓ, ਜੋ ਮਰਜ਼ੀ ਕਰ ਲਓ, ਟਰੈਕਟਰ ਬਾਬੇ ਦੀ ਮਿਹਰ ਨਾਲ ਛੇਤੀ ਕੀਤਾ ਪਲਟਦਾ ਨਹੀਂ ਹਨਾ, ਇਹ ਇਸ ਗੱਲੋਂ ਬਚਾਉਂਦਾ।
ਹੂੰ
ਤੇ ਰਾਜੇ ਜਿਵੇਂ ਤੇ ਆਪਾਂ ਅੱਗੇ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ, ਇਹਦੇ ਹੁੱਕ ਆ ਜਾਂਦੀ ਅੱਗੇ ਸੀਟ ਦੇ ਥੱਲੇ।
ਹੂੰ
ਛੋਟੇ ਗਾਟੇ ਵਾਲੀਆਂ ਜਿਹੜੀਆਂ ਟਰਾਲੀਆਂ ਨੇ ਉਹ ਦਿੱਕਤ ਦਿੰਦੀਆਂ ਕਿ ਨਹੀਂ ਦਿੰਦੀਆਂ?
ਹੂੰ ਦਿੰਦੀਆਂ ਦਿੰਦੀ ਉਹ ਐ ਨਾ। ਹੁਣ ਜਿਵੇਂ ਇਹਦਾ ਆਹ ਚੀਜ਼ ਆ, ਹੁਣ ਆਹ ਲੰਕਾਂ ਤਾਂ ਮੈਨੂੰ ਇਹਦਾ ਐਂ ਲੱਗਦਾ ਜਿਵੇਂ ਥੋੜੀਆਂ ਜਿਵੇਂ ਛੋਟੀਆਂ ਹੁੰਦੀਆਂ ਇਹਦੀਆਂ, ਉਹਦੀਆਂ ਲੰਮੀਆਂ ਉਹਦੀਆਂ।
ਹੂੰ ਤੇਰੇ ਵਾਲੇ ਦੀਆਂ ਲੰਮੀਆਂ।
ਸਗੋਂ ਮੈਂ ਹੁਣ ਆਹ ਉਹਦੇ ਇਹਦੇ ਐਤਕੀ ਵੀ ਪੰਗਾ ਪਿਆ, ਇੱਕ ਲੰਕ ਟੁੱਟ ਗਈ ਡਰਾਈਵਰ ਤੋਂ ਹੀ ਗਲਤੀ ਨਾਲ ਹੀ, ਜਿਵੇਂ ਝੋਲ ਮਾਰਦਾ ਸੀਗਾ, ਕਿਉਂ ਸੁਪਰ ਸੀਡਰ ਦਾ ਵਜਨ ਬਹੁਤ ਹੁੰਦਾ, ਟੁੱਟ ਗਈ ਲੰਕ ਲੈਣ ਦੀ।
ਹੂੰ ਓਕੇ। ਹਾਂ, ਝੋਲ ਮਾਰ ਗਿਆ। ਹੂੰ
ਆਪਣੇ ਕੋਲ ਦੂਜਾ ਛਪੰਜਾ ਵੀ ਖੜਾ ਸੀ, ਚੱਲ ਉਹਦੀਆਂ ਪਾ ਲਈਆਂ ਦੋਵੇਂ।
ਹੂੰ
ਪਰ ਉਹਦੀ ਆਹ ਛੱਤੀ ਦੀ ਆਹ ਗੁੱਲੀ ਬਰੀਕ ਆਉਂਦੀ ਹੈ, ਆਹ ਅਗਲੀ ਅਗਲੀ ਗੁੱਲੀ ਬਰੀਕ ਆਉਂਦੀ, ਬੜਾ ਕੁ ਦਿੱਕਤ ਆਈ ਉਹਦੀ।
ਅੱਛਾ
ਉਹ ਫਿਰ ਮੈਂ ਬੁਸ਼ ਦਿੱਤਾ ਇਹਨਾਂ ਨੇ ਨਾਲ ਏਜੰਸੀ ਵਾਲਿਆਂ ਨੇ, ਬੁਸ਼ ਦੇ ਕੇ ਛਪੰਜਾ ਵੀਹ ਵਾਲੀਆਂ ਲੰਕਾਂ ਪਾਈਆਂ ਦੋਵੇਂ।
ਅੱਛਾ। ਤੇ ਛਪੰਜਾ ਵੀਹ ਦੀਆਂ ਤੇ ਛੱਤੀ ਤੀਹ ਦੀਆਂ ਲੰਬਾਈ 'ਚ ਕੋਈ ਫਰਕ ਹੈਗਾ ਕਿ ਨਹੀਂ ਤੇਰੇ ਹਿਸਾਬ ਨਾਲ?
ਹੈਗਾ ਹੈਗਾ ਇੰਚ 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 ਛਪੰਜਾ ਵੀਹ ਦੀਆਂ।
ਕਿਹਦੀਆਂ ਲੰਬੀਆਂ? ਛਪੰਜਾ ਵੀਹ ਦੀਆਂ ਲੰਬੀਆਂ। ਹਾਂ, ਉਹਦੇ ਟਾਇਰ ਸਾਈਜ਼ ਕਰਕੇ ਫਿਰ ਥੋੜ੍ਹਾ ਹੋਣਾ ਨਾ ਫਰਕ।
ਹਾਂ, ਥੋੜ੍ਹੀਆਂ ਜਿਹੀਆਂ। ਹਾਂ, ਟਾਇਰ ਸਾਈਜ਼ ਕਰ
ਹਾਂ, ਤੇਰੇ ਹਿਸਾਬ ਨਾਲ ਕਈ ਵੀਰ ਇੱਥੋਂ ਕੱਟ ਕੇ ਇੱਕ ਦੋ ਇੰਚ ਛੋਟੀਆਂ ਕਰਦੇ ਆ, ਉਹਦਾ ਫਾਇਦਾ ਹੈਗਾ ਕਿ ਨਹੀਂ?
ਫਾਇਦਾ ਉਹਦਾ ਨਹੀਂ। ਉਹ ਟਰੈਕਟਰ ਚਲੋ ਜਿਵੇਂ ਸੁਪਰ ਸੀਡਰ ਦੇ ਫਿਰ ਚਕਿੰਦਾ ਘੱਟ ਆ, ਮੂਹਰੋਂ ਘੱਟ ਅੱਗਾ ਚੱਕਦਾ।
ਨਹੀਂ। ਹੂੰ ਖਿਚਾਈ ਦਾ ਫਰਕ ਪੈਂਦਾ ਹੋਊਗਾ ਹਲਾਂ ਹਲਾਂ ਤੇ ਕਿ ਨਹੀਂ?
ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ। ਉਹ ਸਗੋਂ ਨੇੜੇ ਆ ਜਾਂਦਾ ਕੰਮ ਵਾਲਾ, ਕਿਉਂਕਿ ਇਹਦੀ ਸੈਟਿੰਗ ਉਸ ਹਿਸਾਬ ਨਾਲ ਬਣੀ ਹੋਈ ਹੈ ਹੁਣ।
ਹਾਂ, ਸਗੋਂ ਓਨਾ ਹੀ ਲੋਡ। ਹਾਂ, ਓਨਾ ਲੋਡ। ਬਾਕੀ ਨਾ ਮੇਰੇ ਵੀਰ ਰਾਜੇ ਨੇ ਵੀ ਬਾਹਰੋਂ ਜੈਕ ਲਵਾਇਆ, ਚਲੋ ਇਹਦੀ ਤਾਂ ਰੀਜਨਲ ਤੈਨੂੰ ਫਿਟਿੰਗ ਮਿਲ ਗਈ ਸੀ ਸਾਰੀ ਕਿ ਨਹੀਂ?
ਹੂੰ, ਸੇਮ ਆਪਾਂ ਲਾਇਆ, ਰੀਜਨਲ ਲਾਇਆ ਸੇਮ।
ਆ ਹਾਂ, ਆਹ ਚੀਜ਼ ਕੰਪਨੀ ਵੱਲੋਂ ਕੰਪਨੀ ਵੱਲੋਂ ਹੁੰਦੀ ਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਜਿਹੜੇ ਮੇਰੇ ਵੀਰ ਇੱਥੋਂ ਕਲੰਪ ਜਿਹਾ ਪਾ ਦਿੰਦੇ, ਉਹ ਮੈਨੂੰ ਬੁਰਾ ਬਹੁਤ ਲੱਗਦਾ।
ਹੂੰ, ਉਹ ਤਾਂ ਫਿਰ ਜਗਾੜੂ ਕੰਮ ਹੀ ਆ।
ਉਹ ਜਗਾੜੂ ਕੰਮ ਆ, ਉਹ ਕਈ ਦੋ ਪੱਤੀਆਂ ਲੈ ਕੇ ਇਦਾਂ ਬਣਾ ਕੇ ਤੇ ਉਹ ਜੈਕ ਲਾ ਦਿੰਦੇ, ਉਹ ਸੋਹਣਾ ਨਹੀਂ ਲੱਗਦਾ ਯਾਰ। ਮੈਂ ਸਟਾਰਟਿੰਗ ਦੇ ਵਿੱਚ ਹੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਹੁਣੇ ਹੀ ਵੀ ਕੰਪਨੀ ਪੈਸੇ ਕਿਹੜੀ ਗੱਲ ਦੇ ਲੈਂਦੀ ਆ, ਇਹਨਾਂ ਗੱਲਾਂ ਦੇ ਲੈਂਦੀ। ਇੱਕ ਸੌ ਸੱਤਰ ਰੁਪਏ ਜੇ ਵੇਟ ਦੇ ਲੈ ਰਹੀ ਆ ਨਾ, ਤੇ ਉਹ ਕਿਸੇ ਗੱਲ ਤੋਂ ਲੈ ਰਹੀ ਆ। ਕੰਪਨੀ ਦੀ ਸਫਾਈ ਆ ਜਾ ਉਹਨਾਂ ਨੂੰ, ਤੈਨੂੰ ਸੂਰਜ ਦਿੱਕਤ ਦਿੰਦਾ ਨਾ ਆ ਜਾ। ਬਾਕੀ ਚੜ੍ਹ ਉੱਪਰ ਸਪੀਡਾਂ ਇਹਦੇ ਆਈਆਂ ਲੋ, ਹਾਈ, ਮੀਡੀਅਮ ਹੀ, ਸਾਰੇ ਵੀਰਾਂ ਨੂੰ ਪਤਾ। ਇੱਕ ਚੀਜ਼ ਹੋਰ ਮੈਂ ਖੂਬੀ ਦੱਸਦਾ ਸੱਚ, ਇਹਦੇ ਡੀਜ਼ਲ ਟੈਂਕ ਪਹਿਲਾਂ ਨਾਲੋਂ ਵੱਡਾ ਕਰ ਦਿੱਤਾ, ਪੰਦਰਾਂ ਲੀਟਰ, ਇਹਦੇ ਹੁਣ ਕਰ ਦਿੱਤਾ ਸੱਤਰ ਲੀਟਰ ਦਾ। ਪਹਿਲਾਂ ਆਉਂਦਾ ਸੀਗਾ ਪੈਂਹਠ, ਆਪਣੇ ਪਚਵੰਜਾ ਹਨਾ ਰਾਜੇ, ਪਚਵੰਜਾ, ਹੁਣ ਪੰਦਰਾਂ ਲੀਟਰ ਦਾ ਫਰਕ ਪਾਤਾ, ਸੱਤਰ ਲੀਟਰ ਕਰ ਦਿੱਤਾ।
ਹਾਂਜੀ, ਪਹਿਲਾਂ ਪਚਵੰਜਾ।
ਤੇ ਸਟੀਅਰਿੰਗ ਸਟੂਰਿੰਗ ਵੀ ਪਹਿਲਾਂ ਨਾਲੋਂ ਉੱਚੇ ਕਰ ਦਿੱਤੇ ਆ। ਪਰ ਇਹਦੇ ਨਹੀਂ ਪਤਾ ਲੱਗਦਾ, ਜਿਹੜਾ ਛੱਤੀ ਤੀਹ ਆ ਉਹਦੇ ਜ਼ਿਆਦਾ ਪਤਾ ਲੱਗਦਾ।
ਹੂੰ।
ਛੱਤੀ ਤੀਹ ਦਾ ਜਿਹੜਾ ਗਲ ਉਹ ਇੱਥੋਂ ਤੱਕ ਆ, ਇਹਦੇ ਚਲੋ ਕੰਪਨੀ ਨੇ ਉਸ ਹਿਸਾਬ ਨਾਲ ਇਹਦੀ ਬਣਤਰ ਹੀ ਉਸ ਹਿਸਾਬ ਦੀ ਡਿਜ਼ਾਈਨ ਆ ਤੇ ਉਸ ਹਿਸਾਬ ਦਾ। ਇੱਕ ਆਹ ਵਾਲੇ ਬਟਨ ਦਾ ਮੈਂ ਸਾਰੀਆਂ ਵੀਡੀਓ 'ਚੋਂ ਦੱਸ ਹੀ ਚੁੱਕਾ ਵੀਰਾਂ ਨੂੰ। ਤੇ ਬਾਕੀ ਚਲੋ ਆਪੋ ਆਪਣਾ ਤਜਰਬਾ ਹੁੰਦਾ ਹੈ। ਮੇਰੇ ਅਕੋਰਡਿੰਗ ਤਾਂ ਇਹਦਾ ਕੋਈ ਐਡਾ ਬੈਨੀਫਿਟ ਨਹੀਂ, ਜਿੰਨੀ ਪਾਵਰ ਦਾ ਟਰੈਕਟਰ ਉਹਨੂੰ ਉਨੀ 'ਚ ਹੀ ਚਲਾਉਣਾ ਚਾਹੀਦਾ ਯਾਰ। ਜਦੋਂ ਆਪਾਂ ਘੱਟ ਕਰ ਲੈਂਦੇ ਹਾਂ, ਕਿਉਂਕਿ ਇਹ ਮੇਰਾ ਪਰਸਨਲ ਤਜਰਬਾ, ਚਲੋ ਏਜੰਸੀ ਵਾਲੇ ਵੀਰਾਂ ਨੇ ਵੀ ਆਪਦਾ ਦੱਸਣਾ ਜਿਵੇਂ ਦਾ ਹੁੰਦਾ ਹਿਸਾਬ ਕਿਤਾਬ। ਆਪਣੇ ਗੁਆਂਢ ਹੀ ਆ ਅੰਕਲ, ਉਹ ਨਾ ਡੀਜ਼ਲ ਬਚਾਉਣ ਦੇ ਚੱਕਰ 'ਚ ਇਹਨੂੰ ਘੱਟ ਪਾਵਰ ਤੇ ਚਲਾਉਂਦੇ ਰਹੇ। ਇਸ ਟਰੈਕਟਰ ਨੂੰ ਨਹੀਂ, ਹੋਰ ਕੋਈ ਬ੍ਰਾਂਡ ਆ, ਮੈਂ ਕਿਸੇ ਦਾ ਚਲੋ ਨਾਂ ਤਾਂ ਨਹੀਂ ਲੈਂਦਾ, ਉਹ ਘੱਟ ਤੇ ਚਲਾਉਂਦੇ ਰਹੇ। ਤੇ ਉਹਨੇ ਮੈਨੂੰ ਕਹਿਣਾ, ਉਹਨੇ ਕਹਿਣਾ ਰਣਜੋਤ ਯਾਰ ਟਰੈਕਟਰ ਤੇਲ ਹੀ ਬਹੁਤ ਖਾਧੀ ਜਾਂਦਾ। ਤੇ ਮਗਰ ਪਾਏ ਉਹਦੇ ਚਾਰ ਅਲਟਾਵੇਂ ਪਲੋ, ਸੌਰੀ ਨੰਨੂ ਪਲੋ, ਤੇ ਹੁਣ ਟਰੈਕਟਰ ਨੇ ਆਪੇ ਤੇਲ ਜ਼ਿਆਦਾ ਖਾਣਾ। ਜਦੋਂ ਪਝੱਤਰ ਵਾਲੇ ਨੂੰ ਆਪਾਂ ਪੰਜਾਹ ਤੇ ਕਰਕੇ ਚਲਾਵਾਂਗੇ ਤੇ ਮਗਰ ਇੰਪਲੀਮੈਂਟ, ਹੁਣ ਟਾਇਰ ਦੇਖ ਕੇ ਆਪਾਂ ਟਾਇਰ ਵੱਡੇ ਦੇਖ ਕੇ ਆਪਾਂ ਕਹਿ ਦਿੰਦੇ ਯਾਰ ਇਹ ਖਿੱਚੂਗਾ, ਔਰ ਉਹ ਇੰਜਨ ਨੂੰ ਡੀਜ਼ਲ ਓਨਾ ਮਿਲੂ ਤੇ ਤਾਂ ਹੀ ਖਿੱਚੂਗਾ ਨਾ। ਤੇ ਉਹ ਹਾਂ ਘੱਟ ਖਾਂਦਾ, ਲੋਡ ਨਹੀਂ ਲੈਣਾ।
ਸਗੋਂ ਪਾਵਰ ਮੋਡ 'ਚ ਚਲਾਇਆ ਘੱਟ ਖਾਂਦਾ, ਕਿਉਂਕਿ ਲੋਡ ਨਹੀਂ ਲੈਣਾ ਟਰੈਕਟਰ ਨੇ।
ਇਹ ਗੱਲ ਮੈਂ ਉਹ ਵੀਰਾਂ ਨੂੰ ਵੀ ਸਮਝਾਉਣਾ ਹੁੰਦਾ ਤੇ ਵੀ ਜਿਹੜੇ ਵੀਰਾਂ ਕੋਲੇ ਵੀ ਜਿੰਨੀ ਪਾਵਰ ਦੇ ਟਰੈਕਟਰ ਹੈਗੇ ਨਾ, ਉਹਨੂੰ ਉਸ ਹਿਸਾਬ ਨਾਲ ਹੀ ਚਲਾਇਆ ਕਰੋ। ਦੱਸਦਾ ਦੱਸਦਾ ਵੇਟ ਕਰ, ਮੈਨੂੰ ਸਾਡਾ ਕਹਿ ਰਿਹਾ ਵੀ ਇਹਦੇ ਬਾਰੇ ਛੇਤੀ ਛੇਤੀ ਦੱਸ ਮੋਬਾਈਲ ਰੱਖਣ ਨੂੰ। ਹਾਂ ਇਹ ਬਹੁਤ ਵਧੀਆ ਚੀਜ਼ ਆ, ਵਧੀਆ ਤਾਂ ਆ, ਫੋਨ ਟੁੱਟਣ ਦਾ ਡਰ ਨਹੀਂ, ਫੋਨ ਵਿੱਚ ਰੱਖਿਆ ਇਹਦੇ ਨਾਲ ਫਿਕਸ ਹੋ ਜਾਣਾ। ਇੱਕ ਇਹ ਹੈ ਦੂਜਾ ਵਾ ਗੁੱਦ ਵਾਲਾ, ਫੋਨ ਟੁੱਟਦਾ ਨਹੀਂ, ਵੀ ਕੈੜਾ ਨਹੀਂ ਹੈਗਾ, ਨਾਲ ਹੀ ਚਾਰਜਰ ਆ, ਵਿਦ ਚਾਰਜਰ ਬਾਰਾਂ ਵਾਟ।
ਇਹ ਤਾਂ ਸਭ ਤੋਂ ਜ਼ਰੂਰੀ ਕੰਮ ਆ, ਇਸ ਟਾਈਮ 'ਚ ਜ਼ਰੂਰੀ ਆ।
ਹਾਂ ਹੁਣ ਜ਼ਰੂਰੀ ਹੈ, ਜ਼ਰੂਰੀ ਜਦੋਂ ਆਪਣੇ ਡੈਡੀ ਹੋਣਾ ਦੇ ਸਮੇਂ ਨਹੀਂ ਸੀ ਹੁੰਦਾ ਇਹ ਹਿਸਾਬ ਕਿਤਾਬ, ਹੁਣ ਜ਼ਰੂਰੀ ਆ। ਤੇ ਐਲ ਈ ਡੀ ਲਾਈਟਾਂ ਤੇ ਇੰਡੀਕੇਟਰ ਇਹ ਐਲ ਈ ਡੀ ਕਰ ਦਿੱਤੇ, ਸਾਰੇ ਵੀਰਾਂ ਨੂੰ ਪਤਾ ਹੀ ਹੋਣਾ। ਤੇ ਹੀਟ ਗਾਰਡ ਵੀ ਕੰਪਨੀ ਹੁਣ ਦੇਣ ਲੱਗੀ, ਹੀਟ ਗਾਰਡ ਵੀ ਬਹੁਤ ਸੋਹਣੇ ਆ ਇਹਦੇ। ਮੈਂ ਤੁਹਾਨੂੰ ਟਰੈਕਟਰ ਦੀ ਲੁੱਕ ਵਿਖਾ ਹੀ ਦੇਣਾ, ਇੰਜਨ ਦਾ ਸਾਰੇ ਵੀਰਾਂ ਨੂੰ ਦਿਖਾਤਾ ਨਾ। ਇੱਕ ਚੀਜ਼ ਦਾ ਹੋਰ ਵਾਧਾ ਦੱਸਦਾ, ਸਲੈਂਸਰ ਇਹਦਾ ਹੈਗਾ ਪਰਲੀ ਸਾਈਡ ਤੇ ਕੰਪਨੀ ਨੇ ਇੱਧਰ ਵੀ ਹੀਟ ਗਾਰਡ ਦਿੱਤੇ ਹੋਏ ਆ, ਦਿਖਾ ਦੇ ਇਹਨਾਂ ਨੂੰ ਸ਼ੋਅ ਦੇ ਅੰਦਰ, ਕਿਉਂਕਿ ਆਪਾਂ ਹਾਲੈਂਡ ਦੀਆਂ ਨਾ ਦੇਖਦੇ ਹੁੰਦੇ ਆ ਸ਼ੋਅ ਨੂੰ, ਉਹ ਮੱਚ ਜੇ ਜਾਂਦੀ ਨਾ ਸਲੈਂਸਰ ਕੋਲੋਂ।
ਹੂੰ।
ਇਹਦੇ ਕੰਪਨੀ ਨੇ ਆਲਰੇਡੀ ਪਹਿਲਾਂ ਹੀ ਇਹਦੇ ਯਾਰ ਟਰੈਕਟਰ ਨਹੀਂ, ਇਹਨਾਂ ਨੂੰ ਆਪਾਂ ਨਾ ਕਾਰ ਕਹਿ ਸਕਦੇ ਹਾਂ, ਕਾਰ ਜਿੱਦਾਂ ਕਾਰ ਦਾ ਹੁੰਦਾ ਨਾ ਹਿਸਾਬ ਕਿਤਾਬ, ਇਹਨਾਂ ਦੇ ਉੱਦਾਂ ਹਿਸਾਬ ਕਿਤਾਬ ਆ ਸਾਰਾ ਹੀ। ਕਲੱਚ ਇੰਨਾ ਜ਼ਿਆਦਾ ਸਮੂਥ ਆ ਨਾ ਵੀ ਭਾਵੇਂ ਹੱਥ ਨਾਲ ਨੱਪ ਲਓ, ਇਹ ਨਹੀਂ ਹੈਗਾ ਵੀ ਤੁਹਾਨੂੰ ਪੈਰ ਨਾਲ ਦੱਬਣ ਦੀ ਲੋੜ ਆ, ਵੀ ਇੰਨਾ ਜ਼ਿਆਦਾ ਸਮੂਥ ਆ ਇਹਦਾ ਕਲੱਚ। ਆ ਦਿਖਾ ਵੀ ਦੇ ਇਹਨਾਂ ਨੂੰ, ਤੇ ਆਈ ਪੀ ਟੀ ਓ ਦਾ ਅਲੱਗ ਆ, ਪੀ ਟੀ ਓ ਵਾਸਤੇ ਜਿਹੜਾ ਕਲੱਚ ਆ ਦੋਨੋਂ ਦਿਖਾ ਦੇ। ਇਹ ਵਾਲਾ ਕਲੱਚ ਆਪਣਾ ਆ ਗਿਆ, ਡਬਲ ਕਲੱਚ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ। ਆਈ ਪੀ ਟੀ ਓ ਵੀ ਅਲੱਗ-ਅਲੱਗ ਭਾਸ਼ਾ ਜਿੱਦਾਂ ਆਪਾਂ ਸਮਝਦੇ ਹਾਂ। ਆਈ ਪੀ ਟੀ ਓ ਪੀ ਟੀ ਓ ਵਾਸਤੇ ਇੱਧਰ ਆ ਗਿਆ ਵੀ ਪੀ ਟੀ ਓ ਜਦੋਂ ਚਲਾਉਣੀ ਆ, ਤੇ ਗੇਅਰਾਂ ਵਾਸਤੇ ਇੱਧਰ ਕਲੱਚ ਆ ਗਿਆ। ਰਾਜੇ, ਲਿਫਟ ਦੀਆਂ ਦੀਆਂ ਹੋਰ ਵੀ ਹੈਗੇ ਆ ਤਿੰਨ ਬਟਨ, ਇਹਨਾਂ ਬਾਰੇ ਹੈਗੀ ਨੌਲੇਜ ਕਿ ਨਹੀਂ?
ਹੂੰ। ਉਹ ਆਪਣੀ ਪੈਲੀ ਜ਼ਮੀਨ ਦੇ ਹਿਸਾਬ ਨਾਲ ਆ, ਵਾਹਣ ਕੇੜਾ ਪੋਲਾ ਉਹਦੇ।
ਉਹਦੇ ਤੋਂ ਕਿਹੜਾ ਬਟਨ ਕੰਮ ਆਉਣਾ? ਜਿਵੇਂ ਆਹ ਹੁਣ ਦੇਖ, ਆਹ ਤਿੰਨ ਆ, ਇੱਕ ਦੋ ਤਿੰਨ,
ਜਿਵੇਂ ਆਪਣੇ ਜ਼ਿਆਦਾਤਰ ਇੱਥੇ ਵਾਹੁੰਦੇ ਆ ਇਹਨੂੰ ਕਰਕੇ ਆ ਦੋ ਨੰਬਰ ਤੀਜੇ ਤੇ।
ਤੀਜੇ ਨੰਬਰ ਤੇ। ਅੱਛਾ, ਇਹਨੂੰ ਥੱਲੇ ਕਰ ਲੈਂਦੇ ਇੱਥੇ,
ਹਾਂ, ਇੱਥੇ ਇੱਥੇ
ਤੇ ਜੇ ਇਹਨੂੰ ਹੋਰ ਥੱਲੇ ਕਰ ਦਾਂਗੇ ਫੇਰ?
ਫਿਰ ਉਹਨੀ ਸੈਂਸਿੰਗ ਦਾ ਫਰਕ ਪੈਂਦਾ।
ਅੱਛਾ, ਮਗਰੋਂ ਜਿਹੜਾ ਜੰਪ ਆ ਉਹਦਾ ਫਰਕ ਪੈਂਦਾ।
ਹਾਂ, ਜੰਪ ਦਾ। ਹਾਂ, ਆ ਇਹਦਾ ਦੂਜਾ ਆ ਜਾਂਦਾ ਆਪਣਾ ਲੌਕ ਲਿਫਟ ਦਾ, ਜਾਂ ਜਿਵੇਂ ਲਿਫਟ ਦੀ ਸਪੀਡ ਘੱਟ ਵੱਧ ਕਰਨੀ ਆ, ਜਿਵੇਂ ਸੁਪਰ ਸੀਟਰ ਤੇ ਆਪਾਂ ਕਈ ਵਾਰੀ ਲਿਫਟ ਸੱਟ ਕੇ ਇੱਕ ਯਕਦਮ ਆ ਕੇ ਵੱਜਦਾ ਨਾ, ਇੱਥੋਂ ਕੱਟ ਕਰਦੇ ਮਾਈਨਸ ਨੂੰ, ਉਹ ਸਪੀਡ ਘੱਟ ਜਾਂਦੀ ਹੈ।
ਲੌਕ। ਅੱਛਾ, ਇੱਥੋਂ ਹੀ। ਹਾਂ, ਓਕੇ। ਤੇ ਆਹ ਵਾਲਾ
ਇਹ ਨਹੀਂ ਆਪਾਂ ਛੇੜਿਆ ਕਦੇ ਵੀ, ਇਹ ਕਦੇ ਨਹੀਂ ਛੇੜਿਆ।
ਇਹ ਕਦੇ ਨਹੀਂ ਛੇੜਿਆ, ਇਹ ਇੱਥੇ ਹੀ ਰਹਿੰਦਾ।
ਇਹ ਲੌਕ ਵੀ ਲਾਉਣਾ ਵੀ ਇੱਥੇ ਲੱਗ ਜਾਂਦਾ ਲਿਫਟ ਨੂੰ, ਇਹਨੂੰ ਬਿਲਕੁਲ ਬੰਦ ਕਰ ਦਿਓ, ਲਿਫਟ ਜਿਵੇਂ ਮਰਜ਼ੀ ਲੀਵਰ ਦੋਵੇਂ ਸੱਟ ਦਿਓ, ਲਿਫਟ ਥੱਲੇ ਨਹੀਂ ਆਉਂਦੀ।
ਹੂੰ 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 ਰਾਜੇ, ਕੰਪਨੀ ਜਿਵੇਂ ਹੁਣ ਇਹਦੀ ਤੇਈ ਕੁਇੰਟਲ ਦੀ ਕਹਿੰਦੀ ਆ, ਤੇਰੇ ਵਾਲੇ ਟਰੈਕਟਰ ਦੀ ਵੀਹ ਕੁਇੰਟਲ ਆ, ਤੇਰੇ ਅਕੋਰਡਿੰਗ ਇਹ ਉਦੋਂ ਜ਼ਿਆਦਾ ਜ਼ੋਰ ਲਾ ਜਾਂਦੇ ਆ ਕਿ ਨਹੀਂ?
ਹੂੰ।
ਲਿਫਟ ਚੱਕ ਜਾਂਦੇ ਆ ਕਿ ਨਹੀਂ? ਜ਼ਿਆਦਾ ਵਜਨ ਚੱਕ ਜਾਂਦੇ ਆ।
ਚੱਕ ਜਾਂਦੇ ਆ, ਚੱਕ ਜਾਂਦੇ। ਹੁਣ ਆਪ ਆਪਣੇ ਨਾਲ ਸੁਪਰ ਸੀਡਰ ਹੈਗਾ ਗਿਆਰਾਂ ਕੁਇੰਟਲ ਪਚਵੰਜਾ ਕਿੱਲੋ ਦਾ, ਉਹਦੇ 'ਚ ਬੀ ਬੂ ਪਾ ਕੇ ਮਿੱਟੀ ਮੁੱਟੀ ਚੀਕੜੇ ਵਾਂਗ ਚਵਾਉਂਦੇ ਰਹੇ ਆ, ਜੋ ਜੈਕ ਨਹੀਂ ਸੀ ਹੈਗਾ, ਉਹ ਫਿਰ ਵੀ ਲਿਫਟ ਚੱਕ ਜਾਂਦਾ ਸੀਗਾ।
ਹੂੰ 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 ਚੱਕ ਜਾਂਦਾ ਸੀ।
ਹਾਂ।
ਫਿਰ ਇੱਕ ਹਿਸਾਬ ਦਾ ਇਹ ਸ਼ਮਤਾ ਕੰਪਨੀ ਆਪਾਂ ਨੂੰ ਜਿੰਨਾ ਕਹਿੰਦੀ ਆ ਵੀ ਉਹ ਚੀਜ਼ ਨੂੰ ਪਾਸ ਉਦੋਂ ਵੱਧ ਕਰਕੇ ਫੇਰ ਭੇਜਦੀ ਆ।
ਹੂੰ।
ਤੇ ਬਾਕੀ ਜਿਹੜੇ ਇਹਦੇ ਅਗਲਾ ਤੇ ਪਿਛਲਾ ਹਿੱਸਾ ਦੋਨੇ ਸੀ ਐਨ ਐਚ ਦੇ ਆ, ਦੋਨੇ ਆਪਦੇ ਨੇ ਕੰਪਨੀ ਦੇ। ਹਾਲੈਂਡ ਦਾ ਤੁਹਾਨੂੰ ਪਤਾ ਹੀ ਆ ਸੀ ਐਨ ਐਚ ਨਾਲ ਹਿਸਾਬ ਕਿਤਾਬ, ਸਾਰੇ ਵੀਰਾਂ ਨੂੰ ਇਸ ਟੌਪਿਕ ਤੇ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਅਗਲਾ ਹਿੱਸਾ ਵੀ ਇਹਦਾ ਸੀ ਐਨ ਐਚ ਦਾ ਤੇ ਪਿਛਲਾ ਹਿੱਸਾ ਵੀ ਇਹਦਾ ਸੀ ਐਨ ਐਚ ਦਾ ਵਾ। ਤੇ ਯੂ ਜੀ ਤੇ ਕਰੀਪਰ ਦੋ ਸਪੀਡਾਂ 'ਚ ਆਉਂਦੇ ਆ ਟਰੈਕਟਰ, ਜਿਹੜਾ ਮਰਜ਼ੀ ਆਪਾਂ ਹਾਲੈਂਡ ਦਾ ਲਈਏ ਦੋਨੇ। ਜੇ ਕਿਸੇ ਨੇ ਯੂ ਜੀ ਲੈਣਾ ਯੂ ਜੀ ਮਿਲ ਜੂਗਾ, ਕਰੀਪਰ ਲੈਣਾ ਕਰੀਪਰ ਮਿਲ ਜੂਗਾ। ਕਰੀਪਰ ਦਾ ਤੋਰਾ ਹੋਰ ਸਲੋ ਆ ਇਹਦੇ ਨਾਲੋਂ। ਤੇ ਬਾਕੀ ਯਾਰ ਇਸ ਟੌਪਿਕ ਤੇ ਮੈਂ ਅੱਗੇ ਵੀ ਵੀਡੀਓ ਬਣਾਈ ਸੀ, ਐਡੀ ਆਪਣੇ ਕਰੀਪਰ ਦੀ ਐਡੀ ਲੋੜ ਨਹੀਂ ਹਲੇ ਮੇਰੇ ਹਿਸਾਬ 'ਚ ਕਿ ਹੈਗੀ ਆ ਤੇਰੇ ਅਕੋਰਡਿੰਗ। ਤੂੰ ਹੁਣ ਕਰੀਪਰ ਚਲਾਉਂਦਾ ਪਿਆ ਹਨਾ, ਪੈਂਦੀ ਆ ਨਹੀਂ ਰਾਜੇ?
ਸੁਪਰ ਸੀਡਰ ਤੇ ਲੋੜ ਪੈਂਦੀ ਪੈਂਦੀ
ਜਿਵੇਂ ਹੁਣ ਤੂੰ ਕਿਰਾਇਆ ਕਰਦਾ, ਕਿਉਂਕਿ ਇਹ ਗੱਲ ਮੈਂ ਤਾਂ ਤੈਨੂੰ ਪੁੱਛੀ ਆ, ਕਿਰਾਏ ਤੇ ਤਾਂ ਹੁਣ ਪਹਿਲਾਂ ਜਦੋਂ ਤੂੰ ਲਾ ਲਿਆ ਉਹਨੇ ਟਾਈਮ ਹੀ ਬਹੁਤ ਲਾ ਜਾਣਾ, ਕਿਉਂਕਿ ਤੋਰਾ ਬਹੁਤ ਜ਼ਿਆਦਾ ਘੱਟ ਆ।
ਪਹਿਲਾਂ ਤਾਂ ਲੱਗਦਾ ਨਹੀਂ, ਪਹਿਲਾਂ ਕਈ ਲਵਾਉਂਦੇ ਆ, ਪਹਿਲਾਂ ਨਹੀਂ ਉੱਥੇ ਉੱਥੇ ਪਹਿਲਾਂ ਨਹੀਂ, ਦੂਜਾ ਜਾਂ ਤੀਜਾ ਲਵਾਉਂਦੇ ਆ, ਪਰ ਉੱਥੇ ਫਿਰ ਰੇਟ ਉਹ ਵੀ ਪੈਂਤੀ ਸੌ ਚਾਰ ਹਜ਼ਾਰ ਚੱਲ ਜਾਂਦਾ।
ਕਈ ਲਾਉਂਦੇ ਆ। ਹਾਂ ਹਾਂ
ਆਮ ਰੇਟ ਆਪਾਂ ਨੂੰ ਮਿਲਦਾ ਜਿਵੇਂ ਤਵਾਈਆਂ ਦੀ ਸੀਨ ਲਾ ਦਿੰਦੇ ਸਾਰੇ ਦੋ ਹਜ਼ਾਰ ਰੁਪਈਆ, ਉੱਥੇ ਆਪਣਾ ਟਰੈਕਟਰ ਵੀ ਚੱਲਦਾ ਪਹਿਲੇ ਮੀਡੀਅਮ 'ਚ ਸੁਪਰ ਸੀਡਰ ਤੇ।
ਹੂੰ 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 ਹੂੰ
ਹੁਣ ਜਿਵੇਂ ਜਿਵੇਂ ਉਹਦੀ ਗੱਲ ਹੁਣ ਸਫਾਈ ਚਾਹੀਦੀ ਆ, ਉਵੇਂ ਉਵੇਂ ਗੇਅਰ ਵੀ ਨਿੱਕਾ ਹੋਈ ਜਾਣਾ, ਤੇ ਉਧਰੋਂ ਪੈਸਿਆਂ ਵਾਲੀ ਪੈਸਿਆਂ ਵਾਲੀ ਸੂਈ ਵੀ ਤਾਂ ਜਾਣੀ ਤੇ ਤੇਲ ਵਾਲੀ ਵੀ ਜਾਣੀ।
ਹੂੰ ਹਾਂ, ਤੇਲ ਤੇਲ ਕਿਉਂਕਿ ਤੇਲ ਜ਼ਿਆਦਾ ਲੱਗਣਾ, ਟਾਈਮ ਜ਼ਿਆਦਾ ਲੱਗਣਾ।
ਹਾਂ, ਤੇਲ ਲੱਗਣਾ।
ਤੇਰੇ ਅਕੋਰਡਿੰਗ ਕਿੰਨਾ ਕੁ ਤੋਰਾ ਸੈੱਟ ਹੈ ਜੇ ਇਹਦਾ ਆਪਾਂ ਪਹਿਲਾਂ ਲਾਈਏ?
ਟਾਈਮ ਮੈਂ ਇਹ ਤਾਂ ਪਹਿਲੇ 'ਚ ਖਿੱਚੇਗਾ, ਇਹ ਤਾਂ ਫਿਰ ਹੈਗਾ ਹੀ ਝੋਟਾ।
ਹੂੰ ਹੂੰ
ਹੁਣ ਜਿਵੇਂ ਉਹ ਛੋਟਾ ਟਰੈਕਟਰ ਆ, ਉਹਦੇ ਪਿੱਛੇ ਆਪਾਂ ਅੱਠ ਫੁੱਟਾ ਹੁੰਦਾ ਆਪਣਾ, ਜਿਹਦੇ ਫੁੱਲ ਡਾਕਰ ਵਣ ਫੁੱਲ ਸੀਨ ਤਵੀਆਂ ਦੀ ਲਾ ਕੇ ਵੀ ਇੱਕ ਆਪਣੇ ਉੱਥੇ ਸ਼ੇਰ ਖਾਂ ਵਾਹਣ ਇਹੋ ਜਿਹੇ ਆ, ਉੱਥੇ ਮੈਂ ਲਾਉਣਾ ਪਿਆ ਸੀ, ਉੱਥੇ ਮੈਨੂੰ ਤੀਜਾ ਗੇਅਰ ਲਾਉਣਾ ਪਿਆ ਸੀਗਾ।
ਹੂੰ ਹੂੰ ਹੂੰ
ਨੌ ਕਨਾਲਾਂ ਥਾਂ 'ਚ ਮੈਂ ਦੋ ਘੰਟੇ ਦੋ ਘੰਟੇ ਤੇ ਪੰਦਰਾਂ ਮਿੰਟ ਲਾਏ ਸੀ,
ਅੱਛਾ, ਇੰਨਾ ਟਾਈਮ ਉੱਤੇ ਲੱਗ।
ਇੰਨਾ ਟਾਈਮ। ਤੇ ਟਰੈਕਟਰ ਦੀ ਵੀ ਚੀਕ ਹੀ ਕਢਾ ਛੱਡੀ ਉਹਨੇ।
ਉਹ ਗੱਲ ਫੇਰ ਉੱਥੇ ਆ ਗਈ ਨਾ ਡੀਜ਼ਲ ਦੀ, ਜਿਵੇਂ ਆਪਾਂ ਗੱਲ ਕਰਕੇ ਹਟੇ ਆ, ਡੀਜ਼ਲ ਕਈ ਵਾਰੀ ਇਹਨਾਂ ਚੀਜ਼ਾਂ ਤੇ ਐਂ ਜ਼ਿਆਦਾ ਲੱਗ ਜਾਂਦਾ, ਫਿਰ ਆਪੋ ਆਪਣਾ ਉੱਥੇ ਹੀ ਫਰਕ ਪੈ ਜਾਂਦਾ।
ਹੂੰ ਹੂੰ
ਬਾਕੀ ਬੈਠਣ ਬੂਠਣ 'ਚ ਸੀਟ ਪਹਿਲਾਂ ਨਾਲੋਂ ਚੇਂਜ ਕਰ ਦਿੱਤੀ ਆ। ਰਾਜੇ ਫੋਨ ਸੁਣਨਾ ਜ਼ਰੂਰੀ ਆ ਕਿ ਨਹੀਂ? ਆ ਮੈਨੂੰ ਦੇ ਦੇ, ਤੂੰ ਸੁਣ ਲੈ।
ਹੂੰ।